ਕਿ ਸ਼ਹਿਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ ਤੀਆਂ ਦਾ ਜਿਹੜਾ ਰੂਪ ਹੈ ਨਾ, ਅਸਲ ਤੀਆਂ ਇਹੋ ਹੀ ਹੁੰਦੀਆਂ ਕਿ ਪੀਂਘਾਂ ਬੰਨੀਆਂ ਨੇ, ਤਿਆਰ ਹੋਏ ਨੇ ਸਾਰੇ, ਹੈ ਨਾ? ਪਰ ਅੱਜ ਕੱਲ੍ਹ ਹੋਟਲਾਂ ਦਾ ਰੁਖ ਲੈ ਲਿਆ, ਹੋਟਲਾਂ ਦੇ ਵਿੱਚ ਉਹ ਗੇਮਾਂ ਖੇਡੀਆਂ ਜਾਂਦੀਆਂ ਨੇ ਜਾਂ ਇਹ ਵੀ ਕਹਿ ਲਈਏ ਕਿ ਉੱਥੇ ਕੁਝ ਅਜਿਹੇ ਮਤਲਬ ਦਾਰੂ ਦਾ ਸੇਵਨ ਹੋ ਗਿਆ ਜਾਂ ਅਜਿਹੀਆਂ ਚੀਜ਼ਾਂ ਵੀ ਹੋਣ ਲੱਗ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਹਰ ਇੱਕ ਆਪੋ ਆਪਣੀ ਸੋਚ ਹੁੰਦੀ ਹੈ। ਜਿਵੇਂ ਅਸੀਂ ਇਹਨਾਂ ਤੀਆਂ ਨੂੰ ਬਿਲਕੁਲ ਉਸੇ ਢੰਗ ਦੇ ਨਾਲ ਆਰੰਭ ਕੀਤਾ ਹੋਇਆ ਹੈਗਾ। ਉਸੇ ਤਰ੍ਹਾਂ 15 ਦਿਨ ਲੱਗਦੀਆਂ ਨੇਗੀਆਂ ਅਤੇ ਰੱਖੜ ਪੁੰਨਿਆ ਤੋਂ ਇੱਕ ਦਿਨ ਪਹਿਲਾਂ ਸਮਾਪਤ ਹੁੰਦੀਆਂ ਨੇ, ਰਸਮਾਂ ਦੇ ਨਾਲ ਹੁੰਦੇ ਨੇ, ਸੰਧਾਰੇ ਦਿੱਤੇ ਜਾਂਦੇ ਨੇ, ਬੱਲੋ ਪੈਂਦੀ ਹੈ, ਹੈ ਨਾ। ਅਤੇ ਜਦੋਂ ਅਸੀਂ ਇੱਕ ਇਹ ਛੋਟੇ ਜਿਹੇ ਪਿੰਡ ਦੇ ਵਿੱਚ, ਇੱਕ ਪਛੜਾ ਹੋਇਆ ਜਿਹਨੂੰ ਇਲਾਕਾ ਕਿਹਾ ਜਾਂਦਾ ਸੀ, ਉਹਦੇ ਵਿੱਚ ਅਸੀਂ ਪੂਰੀ ਦੁਨੀਆ ਦੇ ਵਿੱਚ ਮਹਿਕ ਖਿਲਾਰੀ ਹੈ, ਹੈ ਨਾ। ਇਕੱਲਾ ਇਹ ਤੀਆਂ giddha ਨਹੀਂ ਹੈਗਾ ਇਹਦਾ ਮਤਲਬ। ਇਹਦਾ ਮਤਲਬ ਵੀ ਸਾਡੀਆਂ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ, ਨਿਰਾਸ਼ ਭੈਣਾਂ ਨੂੰ, ਉਹਨਾਂ ਉਦਾਸ ਮਾਵਾਂ ਨੂੰ ਖੁਸ਼ੀ ਦੇਣਾ, ਇੱਕ ਪਲੇਟਫਾਰਮ ਥੱਲੇ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਇੱਕ ਧੀਆਂ ਨੂੰ ਇਕੱਠਾ ਕਰਨਾ ਬਹੁਤ ਵੱਡਾ ਗੱਲ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ। ਅਤੇ ਇਸ ਕਰਕੇ ਵੀ ਮੈਨੂੰ ਇਸ ਚੀਜ਼ 'ਤੇ ਬਹੁਤ ਵੱਡਾ ਮਾਣ ਮਹਿਸੂਸ ਹੁੰਦਾ। ਉਸੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਹੁਤ ਵੱਡਾ ਬਲ ਦਿੱਤਾ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਤੇ ਸਫਲ ਵੀ ਮੈਂ ਬਹੁਤ ਹੱਦ ਤੱਕ ਹੋ ਰਿਹਾ। ਅਤੇ ਇਹ ਅੱਜ 24ਵਾਂ ਮੇਲਾ ਗਾ, 24 ਸਾਲ ਤੋਂ ਬਹੁਤ ਕਮਾਲ ਅਸੀਂ ਸਫਲਤਾ ਵਾਲਾ ਜਿਹੜਾ ਵੱਧ ਰਹੇ ਹਾਂ।
ਕਿ ਸ਼ਹਿਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ ਤੀਆਂ ਦਾ ਜਿਹੜਾ ਰੂਪ ਹੈ ਨਾ, ਅਸਲ ਤੀਆਂ ਇਹੋ ਹੀ ਹੁੰਦੀਆਂ ਕਿ ਪੀਂਘਾਂ ਬੰਨੀਆਂ ਨੇ, ਤਿਆਰ ਹੋਏ ਨੇ ਸਾਰੇ, ਹੈ ਨਾ? ਪਰ ਅੱਜ ਕੱਲ੍ਹ ਹੋਟਲਾਂ ਦਾ ਰੁਖ ਲੈ ਲਿਆ, ਹੋਟਲਾਂ ਦੇ ਵਿੱਚ ਉਹ ਗੇਮਾਂ ਖੇਡੀਆਂ ਜਾਂਦੀਆਂ ਨੇ ਜਾਂ ਇਹ ਵੀ ਕਹਿ ਲਈਏ ਕਿ ਉੱਥੇ ਕੁਝ ਅਜਿਹੇ ਮਤਲਬ ਦਾਰੂ ਦਾ ਸੇਵਨ ਹੋ ਗਿਆ ਜਾਂ ਅਜਿਹੀਆਂ ਚੀਜ਼ਾਂ ਵੀ ਹੋਣ ਲੱਗ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਹਰ ਇੱਕ ਆਪੋ ਆਪਣੀ ਸੋਚ ਹੁੰਦੀ ਹੈ। ਜਿਵੇਂ ਅਸੀਂ ਇਹਨਾਂ ਤੀਆਂ ਨੂੰ ਬਿਲਕੁਲ ਉਸੇ ਢੰਗ ਦੇ ਨਾਲ ਆਰੰਭ ਕੀਤਾ ਹੋਇਆ ਹੈਗਾ। ਉਸੇ ਤਰ੍ਹਾਂ 15 ਦਿਨ ਲੱਗਦੀਆਂ ਨੇਗੀਆਂ ਅਤੇ ਰੱਖੜ ਪੁੰਨਿਆ ਤੋਂ ਇੱਕ ਦਿਨ ਪਹਿਲਾਂ ਸਮਾਪਤ ਹੁੰਦੀਆਂ ਨੇ, ਰਸਮਾਂ ਦੇ ਨਾਲ ਹੁੰਦੇ ਨੇ, ਸੰਧਾਰੇ ਦਿੱਤੇ ਜਾਂਦੇ ਨੇ, ਬੱਲੋ ਪੈਂਦੀ ਹੈ, ਹੈ ਨਾ। ਅਤੇ ਜਦੋਂ ਅਸੀਂ ਇੱਕ ਇਹ ਛੋਟੇ ਜਿਹੇ ਪਿੰਡ ਦੇ ਵਿੱਚ, ਇੱਕ ਪਛੜਾ ਹੋਇਆ ਜਿਹਨੂੰ ਇਲਾਕਾ ਕਿਹਾ ਜਾਂਦਾ ਸੀ, ਉਹਦੇ ਵਿੱਚ ਅਸੀਂ ਪੂਰੀ ਦੁਨੀਆ ਦੇ ਵਿੱਚ ਮਹਿਕ ਖਿਲਾਰੀ ਹੈ, ਹੈ ਨਾ। ਇਕੱਲਾ ਇਹ ਤੀਆਂ giddha ਨਹੀਂ ਹੈਗਾ ਇਹਦਾ ਮਤਲਬ। ਇਹਦਾ ਮਤਲਬ ਵੀ ਸਾਡੀਆਂ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ, ਨਿਰਾਸ਼ ਭੈਣਾਂ ਨੂੰ, ਉਹਨਾਂ ਉਦਾਸ ਮਾਵਾਂ ਨੂੰ ਖੁਸ਼ੀ ਦੇਣਾ, ਇੱਕ ਪਲੇਟਫਾਰਮ ਥੱਲੇ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਇੱਕ ਧੀਆਂ ਨੂੰ ਇਕੱਠਾ ਕਰਨਾ ਬਹੁਤ ਵੱਡਾ ਗੱਲ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ। ਅਤੇ ਇਸ ਕਰਕੇ ਵੀ ਮੈਨੂੰ ਇਸ ਚੀਜ਼ 'ਤੇ ਬਹੁਤ ਵੱਡਾ ਮਾਣ ਮਹਿਸੂਸ ਹੁੰਦਾ। ਉਸੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਹੁਤ ਵੱਡਾ ਬਲ ਦਿੱਤਾ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਤੇ ਸਫਲ ਵੀ ਮੈਂ ਬਹੁਤ ਹੱਦ ਤੱਕ ਹੋ ਰਿਹਾ। ਅਤੇ ਇਹ ਅੱਜ 24ਵਾਂ ਮੇਲਾ ਗਾ, 24 ਸਾਲ ਤੋਂ ਬਹੁਤ ਕਮਾਲ ਅਸੀਂ ਸਫਲਤਾ ਵਾਲਾ ਜਿਹੜਾ ਵੱਧ ਰਹੇ ਹਾਂ।
ਕਿ ਸ਼ਹਿਰਾਂ ਦੇ ਵਿੱਚ, ਜਿਵੇਂ ਮੈਂ ਪਹਿਲਾਂ ਕਿਹਾ ਕਿ ਤੀਆਂ ਦਾ ਜਿਹੜਾ ਰੂਪ ਹੈ ਨਾ, ਅਸਲ ਤੀਆਂ ਇਹੋ ਹੀ ਹੁੰਦੀਆਂ ਕਿ ਪੀਂਘਾਂ ਬੰਨੀਆਂ ਨੇ, ਤਿਆਰ ਹੋਏ ਨੇ ਸਾਰੇ, ਹੈ ਨਾ? ਪਰ ਅੱਜ ਕੱਲ੍ਹ ਹੋਟਲਾਂ ਦਾ ਰੁਖ ਲੈ ਲਿਆ, ਹੋਟਲਾਂ ਦੇ ਵਿੱਚ ਉਹ ਗੇਮਾਂ ਖੇਡੀਆਂ ਜਾਂਦੀਆਂ ਨੇ ਜਾਂ ਇਹ ਵੀ ਕਹਿ ਲਈਏ ਕਿ ਉੱਥੇ ਕੁਝ ਅਜਿਹੇ ਮਤਲਬ ਦਾਰੂ ਦਾ ਸੇਵਨ ਹੋ ਗਿਆ ਜਾਂ ਅਜਿਹੀਆਂ ਚੀਜ਼ਾਂ ਵੀ ਹੋਣ ਲੱਗ ਗਈਆਂ ਨੇ, ਉਹਦੇ ਬਾਰੇ ਕੀ ਕਹਿਣਾ?
ਦੇਖੋ, ਹਰ ਇੱਕ ਆਪੋ ਆਪਣੀ ਸੋਚ ਹੁੰਦੀ ਹੈ। ਜਿਵੇਂ ਅਸੀਂ ਇਹਨਾਂ ਤੀਆਂ ਨੂੰ ਬਿਲਕੁਲ ਉਸੇ ਢੰਗ ਦੇ ਨਾਲ ਆਰੰਭ ਕੀਤਾ ਹੋਇਆ ਹੈਗਾ।
ਉਸੇ ਤਰ੍ਹਾਂ 15 ਦਿਨ ਲੱਗਦੀਆਂ ਨੇਗੀਆਂ ਅਤੇ ਰੱਖੜ ਪੁੰਨਿਆ ਤੋਂ ਇੱਕ ਦਿਨ ਪਹਿਲਾਂ ਸਮਾਪਤ ਹੁੰਦੀਆਂ ਨੇ, ਰਸਮਾਂ ਦੇ ਨਾਲ ਹੁੰਦੇ ਨੇ, ਸੰਧਾਰੇ ਦਿੱਤੇ ਜਾਂਦੇ ਨੇ, ਬੱਲੋ ਪੈਂਦੀ ਹੈ, ਹੈ ਨਾ। ਅਤੇ ਜਦੋਂ ਅਸੀਂ ਇੱਕ ਇਹ ਛੋਟੇ ਜਿਹੇ ਪਿੰਡ ਦੇ ਵਿੱਚ, ਇੱਕ ਪਛੜਾ ਹੋਇਆ ਜਿਹਨੂੰ ਇਲਾਕਾ ਕਿਹਾ ਜਾਂਦਾ ਸੀ, ਉਹਦੇ ਵਿੱਚ ਅਸੀਂ ਪੂਰੀ ਦੁਨੀਆ ਦੇ ਵਿੱਚ ਮਹਿਕ ਖਿਲਾਰੀ ਹੈ, ਹੈ ਨਾ। ਇਕੱਲਾ ਇਹ ਤੀਆਂ giddha ਨਹੀਂ ਹੈਗਾ ਇਹਦਾ ਮਤਲਬ, ਇਹਦਾ ਮਤਲਬ ਵੀ ਸਾਡੀਆਂ ਉਹਨਾਂ ਟੁੱਟੀਆਂ ਹੋਈਆਂ ਭੈਣਾਂ ਨੂੰ, ਨਿਰਾਸ਼ ਭੈਣਾਂ ਨੂੰ, ਉਹਨਾਂ ਉਦਾਸ ਮਾਵਾਂ ਨੂੰ ਖੁਸ਼ੀ ਦੇਣਾ, ਇੱਕ ਪਲੇਟਫਾਰਮ ਥੱਲੇ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਇੱਕ ਧੀਆਂ ਨੂੰ ਇਕੱਠਾ ਕਰਨਾ ਬਹੁਤ ਵੱਡਾ ਗੱਲ ਆ, ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਹੈ ਨਾ। ਅਤੇ ਇਸ ਕਰਕੇ ਵੀ ਮੈਨੂੰ ਇਸ ਚੀਜ਼ 'ਤੇ ਬਹੁਤ ਵੱਡਾ ਮਾਣ ਮਹਿਸੂਸ ਹੁੰਦਾ। ਉਸੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਬਹੁਤ ਵੱਡਾ ਬਲ ਦਿੱਤਾ, ਬਹੁਤ ਵੱਡੀਆਂ ਜ਼ਿੰਮੇਵਾਰੀਆਂ ਦਿੱਤੀਆਂ ਨੇ ਅਤੇ ਸਫਲ ਵੀ ਮੈਂ ਬਹੁਤ ਹੱਦ ਤੱਕ ਹੋ ਰਿਹਾ। ਅਤੇ ਇਹ ਅੱਜ 24ਵਾਂ ਮੇਲਾ ਗਾ, 24 ਸਾਲ ਤੋਂ ਬਹੁਤ ਕਮਾਲ ਅਸੀਂ ਸਫਲਤਾ ਵੱਲ ਜਿਹੜਾ ਵੱਧ ਰਹੇ ਹਾਂ।